ਨਵੀਂ ਜ਼ਿਲ੍ਹਾ ਜੇਲ੍ਹ ਨਾਭਾ ਬੂਟੇ ਦੀ ਜਿਹੜੀ ਮੁਲਾਕਾਤ ਕਰਨ ਆਏ ਸੀ ਅੱਜ, ਬੂਟਾ ਲੱਭ ਗਿਆ। ਕਹਿੰਦੇ ਬੂਟਾ ਇੱਥੇ ਹੀ ਹੈ ਨਾਭੇ ਵਾਲੀ ਜੇਲ੍ਹ ਚ ਚਾਚਾ।
ਹੂੰ, ਨਾਭੇ ਵਾਲੀ ਜੇਲ੍ਹ 'ਚ ਮੈਂ ਮੁਲਾਕਾਤ ਕਰਕੇ।
ਠੀਕ ਹੈ। ਤੇ ਗੁਰਪ੍ਰੀਤ ਪੱਖੋ ਵਾਲਾ ਵੀ ਇੱਥੇ ਹੀ ਹੈ ਨਾ?
ਗੁਰਪ੍ਰੀਤ ਵੀ ਇੱਥੇ ਆ, ਗੁਰਪ੍ਰੀਤ ਨਾਲ ਕਰਾਈ ਨਹੀਂ ਮੁਲਾਕਾਤ ਉਹਨਾਂ ਨੇ।
ਠੀਕ ਹੈ। ਕਿੰਨੇ ਕ ਬੰਦੇ ਨੇ ਐਸਟੀਮੇਟ ਗੱਲਾਂ ਕੀਤੀਆਂ ਹੋਣਗੀਆਂ?
ਗੱਲਾਂ ਹੋਰ ਕਿਸੇ ਦੀ ਗੱਲ ਸੁਣੀ ਗੁਰਪ੍ਰੀਤ ਨੂੰ ਹੀ ਜਾਣਦਾ ਇਕੱਲੇ ਨੂੰ, ਹੋਰ ਮੈਂ ਕਿਸੇ ਨੂੰ ਜਾਣਦਾ।
ਹੈ ਵੀ ਊਂ ਜਿਹੜੀਆਂ ਲਿਸਟਾਂ ਆਈਆਂ ਪਾਈਆਂ ਤੇ ਆਪਾਂ ਕਾਫੀ ਮਤਲਬ ਸੌ ਸੌ ਤੋਂ ਪਲੱਸ ਬੰਦਾ ਹੈਗਾ ਗਾ।
ਉਹ ਤਾਂ ਬੰਦਾ ਹੈਗਾ ਜੀ ਸੌ ਡੇਢ ਸੌ ਬੰਦਾ। ਹੂੰ,
ਤੇ ਇੱਧਰ ਡੈਡੀ ਕਿਉਂ ਪ੍ਰਧਾਨ, ਬੂਟਾ ਲੱਭ ਗਿਆ।
ਹਾਂਜੀ ਹਾਂ ਜੀ ਹਾਂ, ਬੂਟਾ ਜੇਲ੍ਹ 'ਚ ਹੈ ਜੀ, ਨਾਭੇ ਵਾਲੀ 'ਚ, ਉੱਥੇ ਖੜੇ ਆ ਜੀ ਬਾਹਰ ਦੇ ਵਿੱਚ ਜਮਾ।
ਹਾਂ, ਮੁਲਾਕਾਤ ਕੀਤੀ ਉਹਦੇ ਨਾਲ।
ਮੈਂ, ਮੱਖਣ, ਅਮਰੀਕ, ਗੁਰਸੰਗਤ ਸਿੰਘ ਸਾਦੀਏ ਕਾ, ਚਾਰੇ ਜਾਣੇ ਅਸੀਂ ਮਿਲੇ ਭਾਈ ਬੂਟੇ ਨੂੰ।
ਹੂੰ ਬਾਕੀ ਹੋਰ ਭਰਾ ਵੀ ਹੈਗੇ ਨੇ ਹਨਾ,
ਹਾਂ, ਹੋਰ ਵੀ ਕਿਸੇ ਪੱਖੋ ਵਾਲਾ ਗੁਰਪ੍ਰੀਤ ਵੀ ਉੱਥੇ ਹੀ ਅੰਦਰ ਹੀ ਹੈ, ਦੋਨੇ ਇਕੱਠੇ ਹੀ ਨੇ।
ਉੱਥੇ ਹੀ ਹੈ। ਜਿਹੜੀ ਉੱਨੀ ਤਰੀਕ ਨੂੰ ਖਨੌਰੀ ਬਾਰਡਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਹੋਈ ਸੀਗੀ, ਉਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਜਿਹੜੇ ਆਪਣੇ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇਗੇ, ਉਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਨੇ। ਤੇ ਸਾਡਾ ਜਿਹੜਾ ਪਿੰਡ ਭੈਣੀ ਜੱਸਾ ਦਾ ਬੂਟਾ ਸਿੰਘ ਸਨ of Mukhtiar Singh, youth ਦਾ ਨੌਜਵਾਨ ਸੀਗਾ, ਉਹ ਨਾਭੇ ਦੀ ਜੇਲ੍ਹ ਦੇ ਵਿੱਚ ਹੈਗਾ। ਉਹਦੀ ਮੁਲਾਕਾਤ ਅਸੀਂ ਹੁਣੀ ਕਰਕੇ ਹਟਿਆ। ਬਾਕੀ ਸਾਡੇ ਕੋਲੇ ਜਿਹੜੀਆਂ ਲਿਸਟਾਂ ਹੋਰ ਹੈਗੀਆਂ ਨੇ, ਜਿਹੜੇ ਆ ਭਰਾ ਨੇਗੇ, ਇਹ ਸਾਰੇ ਮਤਲਬ ਇਹ ਨਾਭੇ ਜੇਲ੍ਹ ਦੇ ਵਿੱਚ ਨੇਗੇ। ਆਹ ਦੇਖ ਲਓ, ਸਾਰੇ ਆਪਦੇ ਨਾਮ ਪੜ੍ਹ ਲਓ। ਇਹ ਸਾਰੀਆਂ ਲਿਸਟਾਂ ਆਪਾਂ ਨੇ ਕਢਾਈਆਂ ਵੀਆਂ ਨੇਗੀਆਂ ਤੇ ਵੀਡੀਓ ਸ਼ੇਅਰ ਕਰ ਦਿਓ। ਆ ਸਾਰੇ ਭਰਾ ਉਹ ਨੇਗੇ,
ਨੌ ਬੋਲ ਦੋ।
ਕਾਫੀ ਨਾਂ ਨੇਗੇ, ਮਤਲਬ ਹੋਊਗਾ ਸੌ ਡੇਢ ਸੌ ਬੰਦਾ।
ਸੌ ਡੇਢ ਸੌ ਬੰਦਾ ਤਾਂ ਵਾਧੂ ਹੈ।
ਹਾਂ, ਕਾਫੀ ਵੱਡੀਆਂ ਲਿਸਟਾਂ ਨੇਗੀਆਂ।
ਕੁਛ ਬੰਦੇ ਉੱਥੇ ਨੇ ਕਿ ਧੂਰੀ, ਇੱਥੇ ਆਪਣੇ ਮਾਨਸਾ ਜੇਲ੍ਹ 'ਚ,
ਮਾਨਸਾ ਦੇ ਵਿੱਚ ਵੀ ਨੇ, ਮਾਨਸਾ ਜੇਲ੍ਹ ਦੇ ਵਿੱਚ ਵੀ ਨੇ।
ਖਨੌਰੀ 'ਚ ਵੀ ਨੇ, ਖਨੌਰੀ 'ਚ
ਆ ਸਾਡਾ ਜਿਹੜਾ ਉੱਪਰ ਨਾਂ ਆ ਰਿਹਾ ਬੂਟਾ ਸਿੰਘ ਪੁੱਤਰ ਮੁਖਤਿਆਰ ਸਿੰਘ, ਪਿੰਡ ਭੈਣੀ ਜੱਸਾ, ਥਾਣਾ ਧਨੌਲਾ, ਬਰਨਾਲਾ।
ਖਨੌਰੀ ਪੈਲਸ ਦੇ ਵਿੱਚ ਵੀ ਨੇ। ਇੱਕ ਸੌ ਤੀਹ ਇੱਕ ਸੌ ਤੀਹ ਪੈਂਤੀ ਬੰਦੇ ਖਨੌਰੀ ਜੇਲ੍ਹ 'ਚ ਨੇ ਉੱਥੇ, ਖਨੌਰੀ ਪੈਲਸ 'ਚ।
ਇਹ ਬੰਦਾ ਸਾਡੇ ਪਿੰਡ ਦਾ ਸੀਗਾ ਹੈ ਕਰ ਨਾ। ਤੇ ਆਜੋ, ਤੇ ਹੋਰ ਕਿੱਥੇ ਕਿੱਥੇ ਕਹਿ ਰਹੇ ਚਾਚਾ?
ਇਹ ਦੇਖਾ ਇੱਥੇ ਆ ਗਏ ਬਈ।
ਆਜੇ ਬੱਚੀ ਬਹਿ ਜਾਣੇ ਆ ਗੱਡੀ ਦੇ ਵਿੱਚ, ਚੱਲਦੇ ਆ। ਮਤਲਬ ਅਲੱਗ-ਅਲੱਗ ਨੇ, ਮਾਨਸਾ ਵਾਲੇ ਚ ਵੀ ਨੇ, ਕੋਈ ਪੈਲਸ ਦੇ ਵਿੱਚ ਰੱਖੇ ਹੋਏ ਨੇ, ਕੁਝ ਖਨੌਰੀ ਪੈਲਸ ਇੱਕ ਸੌ ਤੀਹ ਪੈਂਤੀ ਬੰਦੇ ਜਿਹੜੇ ਖਨੌਰੀ ਪੈਲਸ ਦੇ ਵਿੱਚ ਨੇਗੇ।
ਖਨੌਰੀ ਪੈਲਸ 'ਚ ਰੱਖੇ ਹੋਏ ਨੇ ਕੁਛ ਇੱਕ ਸੌ ਤੀਹ ਪੈਂਤੀ ਬੰਦੇ। ਹੂੰ,
ਤੇ ਮਾਨਸਾ ਵਾਲੀ ਦੇ ਵਿੱਚ ਵੀ ਨੇ, ਨਾਭੇ ਦੇ ਵਿੱਚ ਵੀ ਕਾਫੀ ਬੰਦੇ ਨੇ, ਜਿਵੇਂ ਅੱਜ ਮੁਲਾਕਾਤ ਕੀਤੀ ਹੈਗੀ।
ਹਾਲ ਇੱਥੇ ਗੱਲ ਇਸ ਬਾਰੇ।
ਤੇ ਬਾਕੀ ਜਿਹੜਾ ਖਨੌਰੀ ਬਾਰਡਰ ਉੱਨੀ ਤਰੀਕ ਨੂੰ ਰਾਤ ਨੂੰ ਕਾਰਵਾਈ ਹੋਈ ਹੈ ਹਨਾ, ਉਹਦੇ ਵਿੱਚ ਅੱਜ ਅਸੀਂ।